ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਛੋਟੇ ਛੋਟੇ ਬੱਚੇ ਜਿਹੜੇ ਨੇ ਕਬੂਤਰਾਂ ਨੂੰ ਦਾਣਾ ਪਾਉਣ ਲਈ ਇਥੋਂ ਦਾਣਾ ਖਰੀਦਦੇ ਨੇ, ਲੇਕਿਨ ਜਿਹੜੀ ਕਹਾਣੀ ਹੈ ਇੱਕ ਬਜ਼ੁਰਗ ਦੀ ਕਹਾਣੀ ਹੈ ਜਿਹੜੇ ਦਾਣਾ ਇੱਥੋਂ ਵੇਚਦੇ ਪਏ ਨੇ। ਅੱਸੀ ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈ, ਪਰਿਵਾਰ ਦੀਆਂ ਮਜਬੂਰੀਆਂ ਇਹੋ ਜਿਹੀਆਂ ਨੇ ਕਿ ਉਹਨਾਂ ਨੂੰ ਇਸ ਉਮਰ ਦੇ ਵਿੱਚ ਵੀ ਕੰਮ ਕਰਨਾ ਪੈ ਰਿਹਾ।
ਮਜਬੂਰੀ ਕਾਰਨ ਇਹ ਵੀ ਇੱਕ ਮੇਰਾ ਮੁੰਡਾ ਗੁਜ਼ਰ ਗਿਆ ਸੀ ਤੇ ਫਿਰ ਨੂੰਹ ਮੇਰੀ ਜਿਹੜੀ ਆ ਉਹ ਬੱਚੇ ਛੱਡ ਕੇ ਚਲੇ ਗਈ ਤੇ ਉਹ ਬੱਚਿਆਂ ਖਾਤਰ ਮੈਂ ਕਰ ਰਿਹਾ।
ਕਾਰਨ ਕੋਈ ਤੁਹਾਡੀ ਸਾਰ ਲੈਣ, ਕੋਈ ਮਦਦ ਕਰਨ ਨਹੀਂ ਆਇਆ ਕਿ ਇਸ ਇੰਨੀ ਤੁਹਾਡੀ ਉਮਰ ਹੋ ਗਈ, ਤੁਹਾਡੀ ਮਦਦ ਕਰ ਦਈਏ?
ਨਹੀਂ, ਮਦਦ ਤੇ ਕੋਈ ਹੋਈ ਨਹੀਂ, ਸਰਕਾਰ ਕਰ ਸਕਦੀ।
The city headlines ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਗੁਪਤਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸੋ ਦੋਸਤੋ, ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ, ਗੁਰੂ ਨਗਰੀ ਹੈ, ਇੱਥੇ ਲੋਕ ਸੇਵਾ ਭਾਵਨਾ ਬਹੁਤ ਰੱਖਦੇ ਨੇ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਛੋਟੇ ਛੋਟੇ ਬੱਚੇ ਜਿਹੜੇ ਨੇ ਕਬੂਤਰਾਂ ਨੂੰ ਦਾਣਾ ਪਾਉਣ ਲਈ ਇੱਥੋਂ ਦਾਣਾ ਖਰੀਦਦੇ ਨੇ, ਲੇਕਿਨ ਜਿਹੜੀ ਕਹਾਣੀ ਹੈ ਇੱਕ ਬਜ਼ੁਰਗ ਦੀ ਕਹਾਣੀ ਹੈ ਜਿਹੜੇ ਦਾਣਾ ਇੱਥੋਂ ਵੇਚਦੇ ਪਏ ਨੇ। ਅੱਸੀ ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈ, ਪਰਿਵਾਰ ਦੀਆਂ ਮਜਬੂਰੀਆਂ ਇਹੋ ਜਿਹੀਆਂ ਨੇ ਕਿ ਉਹਨਾਂ ਨੂੰ ਇਸ ਉਮਰ ਦੇ ਵਿੱਚ ਵੀ ਕੰਮ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਨਾਲ ਇਸ ਉਮਰ ਦੇ ਵਿੱਚ ਬਜ਼ੁਰਗ ਰੋਜ਼ ਸਵੇਰੇ ਆ ਕੇ ਅ, ਜਿਹੜਾ ਦਾਣਾ ਤਿਆਰ ਕਰਕੇ ਲੈ ਕੇ ਆਉਂਦੇ ਨੇ ਕਿ ਇੱਥੇ ਜਿਹੜੇ ਲੋਕ ਨੇ ਜਿਹੜੇ ਸੇਵਾ ਕਰਨ ਆਉਂਦੇ ਨੇ ਬੇਜ਼ੁਬਾਨ ਪਸ਼ੂ ਪੰਛੀਆਂ ਦੀਆਂ, ਉਹਨਾਂ ਨੂੰ ਇਹ ਦਾਣਾ ਪਾਇਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ, ਛੋਟੀ ਛੋਟੀਆਂ ਜਿਹੜੀਆਂ ਕੋਲੀਆਂ ਦੇ ਵਿੱਚ ਕਿਸ ਤਰੀਕੇ ਨਾਲ ਦਾਣਾ ਤਿਆਰ ਕਰਕੇ ਜਿਹੜੀ ਸੇਵਾ ਵੀ ਖੱਟੀ ਜਾ ਰਹੀ ਹੈ ਤੇ ਨਾਲ ਦੀ ਨਾਲ ਇੱਕ ਮਜਬੂਰੀ ਹੁੰਦੀ ਹੈ ਜਿਸ ਦੇ ਕਾਰਨ ਇਹ ਕੰਮ ਕਰਨਾ ਪੈਂਦਾ ਹੈ। ਕੀ ਨਾਮ ਹੈ ਅ, ਬਾਪੂ ਜੀ ਆਪਣਾ?
ਪਿਆਰਾ ਲਾਲ ਸੰਤ ਰਾਮ।
ਬਾਪੂ ਜੀ, ਇੰਨੀ ਤੁਹਾਡੀ ਉਮਰ ਹੈ, ਅ, ਪਹਿਲਾਂ ਉਮਰ ਹੀ ਦੱਸ ਦਿਓ ਤੁਸੀਂ।
ਉਮਰ ਮੇਰੀ ਦੋ ਘੱਟ ਅੱਸੀ ਸਾਲ ਹੈ ਜੀ।
ਇਸ ਉਮਰ ਦੇ ਵਿੱਚ ਵੀ ਕੰਮ ਕਰਨਾ ਪੈ ਰਿਹਾ, ਮਜਬੂਰੀ ਹੈ ਕੋਈ?
ਮਜਬੂਰੀ
ਕਾਰਨ
ਕਾਰਨ ਇਹ ਵੀ ਇੱਕ ਮੇਰਾ ਮੁੰਡਾ ਗੁਜ਼ਰ ਗਿਆ ਸੀ ਤੇ ਫਿਰ ਉਹ ਨੂੰਹ ਮੇਰੀ ਜਿਹੜੀ ਆ ਉਹ ਬੱਚੇ ਛੱਡ ਕੇ ਚਲੇ ਗਈ ਤੇ ਉਹ ਬੱਚਿਆਂ ਖਾਤਰ ਮੈਂ ਕਰ ਰਿਹਾ।
ਬਾਅਦ ਚ ਬਾਅਦ ਚ ਬਾਅਦ ਚ ਹੁਣ ਬਾਅਦ ਚ ਪਾ ਲਿਆ ਵਾ। ਮਤਲਬ ਤਾਂ
ਬੱਚਿਆਂ ਬੱਚਿਆਂ ਦੀ ਪਰਵਰਿਸ਼ ਵਾਸਤੇ, ਬੱਚੇ ਪੜ੍ਹਦੇ ਆ ਸਕੂਲ।
ਅੱਛਾ, ਪੋਤਰੇ?
ਹਾਂਜੀ, ਇੱਕ ਪੋਤਰਾ, ਇੱਕ ਪੋਤਰੀ।
ਅੱਛਾ, ਤੁਸੀਂ ਪਾਲਦੇ ਪਏ ਉਹਨਾਂ ਨੂੰ?
ਹਾਂਜੀ।
ਅੱਛਾ, ਨੂੰਹ ਛੱਡ ਕੇ ਚਲੀ ਗਈ?
ਹਾਂਜੀ।
ਤੇ ਤੁਹਾਡੇ ਘਰ 'ਚ ਹੋਰ ਵੀ ਕੋਈ ਹੈਗਾ ਜਿਹੜਾ ਦੇਖ ਸੰਭਾਲ ਕਰਦਾ?
ਨਹੀਂ, ਹੋਰ ਨਹੀਂ ਗਾ।
ਅੱਛਾ, ਤੁਸੀਂ ਆਪ ਹੀ ਦੇਖ ਸੰਭਾਲ ਕਰਦੇ ਹੋ ਉਹਨਾਂ ਦੀ, ਉਹਨਾਂ ਦੀ ਦੇਖ ਸੰਭਾਲ ਦੇ ਕਾਰਨ ਸਾਰਾ ਕੰਮ ਕਰਨਾ ਪੈ ਰਿਹਾ।
ਹਾਂਜੀ, ਠੀਕ ਹੈ।
ਕੋਈ ਤੁਹਾਡੀ ਸਾਰ ਲੈਣ, ਕੋਈ ਮਦਦ ਕਰਨ ਨਹੀਂ ਆਇਆ ਕਿ ਇਸ ਇੰਨੀ ਤੁਹਾਡੀ ਉਮਰ ਹੋ ਗਈ, ਤੁਹਾਡੀ ਮਦਦ ਕਰ ਦਈਏ?
ਨਹੀਂ, ਮਦਦ ਤੇ ਕੋਈ ਹੋਈ ਨਹੀਂ, ਸਰਕਾਰ ਕਰ ਸਕਦੀ।
ਉਹ ਪਤਾ ਨਹੀਂ ਨਾ ਵਿਚਾਰੇ ਦਾ ਕਿਹੜਾ ਵਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਮਜਬੂਰੀ ਦੇ ਵਿੱਚ ਜਿਹੜਾ ਕੰਮ ਕਰਨਾ ਪੈ ਰਿਹਾ ਹੈ। ਅ, ਪਰਿਵਾਰ ਦੇ ਵਿੱਚ ਹਾਲਾਤ ਇਹੋ ਜਿਹੇ ਹੋ ਗਏ ਆ, ਕਿਸੇ ਨੇ ਤੁਹਾਡੀ ਸਾਰ ਵੀ ਨਹੀਂ ਲਈ, ਕਿਸੇ ਨੇ ਪੁੱਛਿਆ ਨਹੀਂ ਕਿ ਯਾਰ ਨਹੀਂ ਮਦਦ ਕਰ ਦਈਏ, ਜਾਂ ਤੁਹਾਡਾ ਜਿਹੜੀ ਇੰਨੀ ਉਮਰ ਹੋ ਗਈ ਹੈ ਕੋਈ ਪੈਨਸ਼ਨ ਲਾ ਦਈਏ, ਕੋਈ ਪੈਨਸ਼ਨ, ਕੋਈ ਸਰਕਾਰੀ ਸਹੂਲਤ ਮਿਲਦੀ ਤੁਹਾਨੂੰ?
ਸਰਕਾਰੀ ਪੈਨਸ਼ਨ ਥੋੜ੍ਹੀ ਦੇਰ ਹੋਈ ਲੱਗੀ ਸੀ।
ਹੂੰ
ਹਾਂਜੀ, ਉਹ ਮਿਲਦੀ ਆ, ਹੋਰ ਕੋਈ ਆਮਦਨ ਨਹੀਂ ਗੀ।
ਉਹ ਮਿਲਦੀ ਹੈ। ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ ਫਿਰ ਸਾਰਾ ਰੋਟੀ ਪਾਣੀ ਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਈਸ਼ਵਰੀ ਪ੍ਰਭੂ ਕਰ ਰਿਹਾ।
ਹੂੰ।
ਹਾਂ,
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਮਜਬੂਰੀ ਦੇ ਕਾਰਨ ਕੰਮ ਕਰਨਾ ਪੈ ਰਿਹਾ। ਬਾਪੂ ਜੀ, ਜੇ ਕਿਸੇ ਨੇ ਅਹ, ਤੁਹਾਡੇ ਕੋਲੋਂ ਦਾਣਾ ਲੈਣਾ ਹੋਵੇ ਜਾਂ ਤੁਹਾਡੇ ਕੋਲ ਆਉਣਾ ਹੋਵੇ ਤੇ ਜਗ੍ਹਾ ਦੱਸ ਦਿਓ, ਕੋਈ ਸੇਵਾ ਕਰਨਾ ਚਾਹੁੰਦਾ ਹੋਵੇ ਤੁਹਾਡੇ ਕੋਲ ਆ ਕੇ।
ਜਗ੍ਹਾ ਮੈਂ ਤੇ ਇੱਥੇ ਹੁੰਨਾ ਜਦੋਂ।
ਹੂੰ ਏਰੀਆ ਕਿਹੜਾ ਜੀ ਆਪਣਾ?
ਏਰੀਆ ਮੇਰਾ ਨਗਰ ਨਿਗਮ ਕਲੋਨੀ ਨਜ਼ਦੀਕ ਹਿੰਮਤਪੁਰਾ, ਗਲੀ ਨੰਬਰ ਇੱਕ।
ਹੂੰ ਇਹ ਅੰਮ੍ਰਿ ਇਹ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਲਾਗੇ ਦਾਣਾ ਮੰਡੀ ਪੈਂਦੀ ਹੈ।
ਇਹ ਬਲਾਰੀਆ ਪਾਰਕ ਹੈ ਸਾਹਮਣੇ।
ਹੂੰ ਬਲਾਰੀਆ ਪਾਰਕ, ਉਹ ਬਿਲਕੁਲ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ, ਬਲਾਰੀਆ ਪਾਰਕ ਹੈ ਸਾਹਮਣੇ ਜਿੱਥੇ ਬਜ਼ੁਰਗ ਜਿਹੜੇ ਸੇਵਾ ਨਿਭਾਉਣ ਆਉਂਦੇ ਨੇ।
ਹਾਂ ਹਾਂਜੀ
ਨਾਲ ਦੇ ਨਾਲ ਇੱਕ ਹੋਰ ਬਜ਼ੁਰਗ ਹੈਗੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਮੰਜੇ ਤੇ ਲੇਟ ਕੇ ਅ, ਸੇਵਾ ਨਿਭਾ ਰਹੇ ਆ। ਸੋ ਬਿਲਕੁਲ ਮਜਬੂਰੀਆਂ ਹੁੰਦੀਆਂ ਨੇ ਇਸ ਉਮਰ ਦੇ ਵਿੱਚ ਵੀ, ਕਿਉਂਕਿ ਮੈਨੂੰ ਲੱਗਾ ਕਿ ਇਹ ਸ਼ਾਇਦ ਜਿਹੜੀ ਅ, ਅੱਜ ਆਪਾਂ ਦੇਖਦੇ ਹਾਂ ਨੌਜਵਾਨ ਕੰਮ ਕਰਨ ਤੋਂ ਕਤਰਾਉਂਦੇ ਆ, ਲੇਕਿਨ ਬਜ਼ੁਰਗ ਦੇਖੋ ਮਜਬੂਰੀਆਂ ਦੇ ਵਿੱਚ ਠੰਡ ਦੇ ਵਿੱਚ ਕਿਸ ਤਰੀਕੇ ਨਾਲ ਬੈਠ ਕੇ ਸੜਕ ਦੇ ਕਿਨਾਰੇ ਕੰਮ ਕਰਦੇ ਪਏ ਆ। ਇਹ ਮਿਹਨਤ ਹੈ ਇਹ ਜਿਹੜੀ ਅ, ਅੱਜ ਨੌਜਵਾਨ ਨਹੀਂ ਕਰਦੇ। ਬਾਪੂ ਜੀ, ਨੌਜਵਾਨ ਨਹੀਂ ਅੱਜ ਕੱਲ੍ਹ ਮਿਹਨਤ ਕਰਕੇ ਖੁਸ਼, ਉਹ ਕਹਿੰਦੇ ਬੈਠੇ ਬਿਠਾਏ ਮਿਲੀ ਜਾਵੇ। ਤੁਸੀਂ ਇੰਨੀ ਉਮਰ ਦੇ ਵਿੱਚ ਵੀ ਕੰਮ ਕਰਦੇ ਹੋ, ਸ਼ਾਇਦ ਮਿਸਾਲ ਹੋ ਤੁਸੀਂ ਲੋਕਾਂ ਲਈ।
ਹਾਂਜੀ।
ਕੁਝ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਇਹ ਘਰ ਦੀ ਮਜਬੂਰੀ ਆ ਜੀ ਬਸ। ਹਾਂ,
ਆਸ ਹੈਗੀ ਹੈ ਕਿਸੇ ਕੋਲੋਂ?
ਨਹੀਂ, ਆਸ ਈਸ਼ ਈਸ਼ਵਰ ਕੋਲੋਂ ਹੀ ਆ ਬਸ। ਹੈਗਾ।
ਚਲੋ ਠੀਕ ਹੈ ਬਾਪੂ ਜੀ। ਸੋ ਬਿਲਕੁਲ ਜੇਕਰ ਕੋਈ ਮਦਦ ਕਰਨਾ ਚਾਹੁੰਦਾ ਜ਼ਰੂਰ ਆਵੇ ਇੱਥੇ, ਬਾਪੂ ਜੀ ਨੂੰ ਮਿਲ ਸਕਦਾ। ਬਾਪੂ ਜੀ, ਨੰਬਰ ਹੈਗਾ ਤੁਹਾਡੇ ਕੋਲ ਜੇ ਕਿਸੇ ਨੇ ਆਉਣਾ ਹੋਵੇ ਜਾਂ ਮਿਲਣਾ ਹੋਵੇ, ਮਦਦ ਕਰਨੀ ਹੋਵੇ ਕੋਈ?
ਨਹੀਂ, ਫੋਨ ਨੰਬਰ ਫੋਨ ਨੰਬਰ ਹੈ।
ਦੱਸ ਦਿਓ।
ਹਾਂ, ਮੇਰੇ ਕੋਲ
ਬਿਲਕੁਲ ਜੇ ਕਿਸੇ ਨੇ ਮਦਦ ਕਰਨੀ ਹੋਵੇ ਇੱਥੇ ਆ ਕੇ ਤੁਸੀਂ ਦਾਣਾ ਵੀ ਖਰੀਦ ਕੇ ਜਿਹੜਾ ਅ, ਆਮ ਲੋਕ ਜਿਹੜੇ ਇੱਥੇ ਆਉਂਦੇ ਨੇ, ਤੁਸੀਂ ਕਬੂਤਰਾਂ ਨੂੰ ਪਾ ਸਕਦੇ ਹੋ।
ਉੱਥੇ ਕਰਕੇ ਖਲੋਣਾ ਮੈਂ ਤੁਸੀਂ।
ਹੂੰ
ਹਾਂ, ਉੱਪਰ ਵਾਲਾ
ਆਹ ਜੋ ਬਿਲਕੁਲ ਜਿਹੜਾ ਬਾਪੂ ਜੀ ਦਾ ਨੰਬਰ ਹੈਗਾ। ਬਾਪੂ ਜੀ, ਆਹ ਤੁਹਾਡਾ ਹੀ ਨੰਬਰ ਹੈ ਜੀ?
ਬਿਲਕੁਲ ਮੇਰਾ ਹੀ ਹੈ। ਹਾਂਜੀ, ਇਹ ਮੇਰਾ ਪੋਤਰਾ ਵਾ ਜਿਹੜਾ।
ਅੱਛਾ, ਤੁਹਾਡੇ ਪੋਤਰੇ ਦਾ ਨੰਬਰ।
ਆਹ ਉਹ ਆ ਜਾਣੀ ਕਿ
ਪੋਤਰਾ ਬਾਪੂ ਜੀ ਕਿਹੜੀ ਕਲਾਸ 'ਚ ਸਕੂਲ ਪੜ੍ਹਦਾ?
ਹਾਂ, ਸਕੂਲ ਪੜ੍ਹਦਾ, ਪਲੱਸ ਵਨ ਚ ਹਿੰਦੂ ਸਭਾ ਚ ਪੜ੍ਹਦਾ।
ਅੱਛਾ, ਹਿੰਦੂ ਸਭਾ। ਉਹਨਾਂ ਦੀ ਫੀਸ ਵਗੈਰਾ ਖਰਚੇ ਤੁਸੀਂ ਦਿੰਦੇ ਹੋ?
ਹਾਂਜੀ, ਆਪ ਹੀ ਦੇ ਦੇ। ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਬਾਪੂ ਜੀ। ਬਿਲਕੁਲ ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਤੁਹਾਨੂੰ ਨੰਬਰ ਜਿਹੜਾ ਅ, ਦਿਖਾ ਦਿੱਤਾ ਹੈ ਤੇ ਤੁਸੀਂ ਜ਼ਰੂਰ ਇੱਥੇ ਆ ਕੇ ਮਦਦ ਕਰਿਓ। ਤੇ ਹੋਰ ਵੀ ਜਿਹੜੇ ਲੋਕ ਨੇ, ਬਜ਼ੁਰਗ ਨੇ ਜਿਹੜੇ ਇਸ ਤਰੀਕੇ ਨਾਲ ਮਿਹਨਤ ਕਰਦੇ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰਿਆ ਕਰੋ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕਬੂਤਰਾਂ ਨੂੰ ਦਾਣਾ ਪਾਇਆ ਜਾ ਰਿਹਾ ਹੈ, ਜਿਹੜੀ ਸੇਵਾ ਵੀ ਖੱਟੀ ਜਾ ਰਹੀ ਹੈ, ਨਾਲ ਦੇ ਨਾਲ ਇੱਕ ਮਜਬੂਰੀ ਵੀ ਹੈ ਬਜ਼ੁਰਗਾਂ ਦੀ ਜਿਹੜਾ ਇੱਥੇ ਕੰਮ ਕਰਨਾ ਪੈ ਰਿਹਾ। ਸੋ ਬਿਲਕੁਲ ਤੁਸੀਂ ਵੀ ਅਗਰ ਅੰਮ੍ਰਿਤਸਰ ਆਉਂਦੇ ਜਾਂਦੇ ਹੋ, ਨੇੜੇ ਰਹਿੰਦੇ ਹੋ ਤੇ ਸ਼ਹੀਦਾਂ ਸਾਹਿਬ ਦੇ ਕੋਲ ਜਿਹੜਾ ਪਾਰਕ ਦੇ ਬਿਲਕੁਲ ਸਾਹਮਣੇ ਦਾਣਾ ਮੰਡੀ ਪੈਂਦੀ ਹੈ, ਜਿੱਥੇ ਇਹ ਸਾਰੀ ਅ, ਤੁਸੀਂ ਦੇਖ ਸਕਦੇ ਹੋ ਜਿਹੜੀ ਰੇਹੜੀ ਲਗਾਉਂਦੇ ਨੇ, ਤੇ ਬਿਲਕੁਲ ਆ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।